ਪਰਮ ਸਨਮਾਨਯੋਗ, ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਵਾਲੀ ਕੁਲ ਆਲਮ, ਸਰਬ ਸ਼ਕਤੀਮਾਨ, ਗਿਆਨ ਦੇ ਅਗੰਮੀ ਸਾਗਰ, ਰਹਿਮਤਾਂ ਦੇ ਖਜ਼ਾਨੇ, ਬਖਸ਼ਿਸ਼ਾਂ ਦੇ ਭੰਡਾਰ, ਚਵਰ ਛਤਰ ਤਖਤ ਦੇ ਮਾਲਕ, ਜਾਗਤ ਜੋਤ ਗੱਦੀ ਤੇ ਬਿਰਾਜਮਾਨ, ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ ਗੁਰੂ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਸਤਿਗੁਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਰਹਿਮਤ ਕੀਤੀ ਹੈ, ਜੋ ਅਸਾਂ ਸਭ ਨੂੰ ਅੰਮ੍ਰਿਤ ਵੇਲੇ ਦੀ ਸੰਗਤ ਕਰਨ ਦੇ ਸੁਭਾਗੇ ਸਮੇਂ ਪ੍ਰਾਪਤ ਕਰਵਾਏ ਹਨ। ਸੋ ਗੁਰਮੁਖੋ ਪਿਆਰਿਓ, ਆਪ ਸਭ ਸੰਗਤਾਂ ਨੇ ਬੜੇ ਹੀ ਪਿਆਰ ਦੇ ਨਾਲ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਵਿਖੇ ਬੈਠ ਕਰਕੇ ਅੰਮ੍ਰਿਤ ਬਾਣੀ ਦੇ ਨਾਲ ਸਾਂਝ ਪਾਈ ਹੈ। ਅਰਦਾਸ ਤੋਂ ਉਪਰੰਤ ਆਪ ਸਭ ਸੰਗਤਾਂ ਨੇ ਅੱਜ ਦੇ ਹੁਕਮ ਸਰਵਣ ਕੀਤੇ ਹਨ। ਸੋ ਅੱਜ ਦੇ ਹੁਕਮ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਆਓ ਆਪਣੇ ਮਨ ਬਿਰਤੀ ਨੂੰ ਇਕਾਗਰ ਕਰੀਏ ਅਤੇ ਸਤਿਗੁਰ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਪਿਆਰਿਓ, ਜੋ ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਅੱਜ ਸਾਡੀ ਝੋਲੀ ਦੇ ਵਿੱਚ ਹੁਕਮ ਪਾਏ ਨੇ, ਤਿਸ ਦੀ ਵਿਚਾਰ ਆਰੰਭ ਕਰੀਏ। ਸੋ ਸਭ ਤੋਂ ਪਹਿਲਾਂ ਆਪਣੇ ਮਨ ਬਿਰਤੀ ਨੂੰ ਇਕਾਗਰ ਕਰੀਏ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਪਰ ਉਸ ਪਰਮਾਤਮਾ ਵਾਹਿਗੁਰੂ ਦੀ ਉਸਤਤ ਕਰਨੀ ਹੈ ਤਾਂ ਇੱਕ ਮਨ ਇੱਕ ਚਿੱਤ ਹੋ ਕੇ ਬੈਠਣਾ ਪਵੇਗਾ, ਭਾਵ ਇਸ ਮਨ ਨੂੰ ਟਿਕਾਉਣਾ ਪਵੇਗਾ। ਸੋ ਆਓ ਇਸ ਮਨ ਦੇ ਟਿਕਾਊ ਦੇ ਲਈ ਆਪਾਂ ਵਾਹਿਗੁਰੂ ਦਾ ਸਿਮਰਨ ਕਰਕੇ ਆਪਾਂ ਇਸ ਹੁਕਮ ਦੀ ਵਿਚਾਰ ਆਰੰਭ ਕਰੀਏ ਜੀ। ਔਰ ਰਲ ਮਿਲ ਕੇ ਆਖੋ ਜੀ, ਵਾਹਿਗੁਰੂ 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 ਵਾਹਿਗੁਰੂ। ਉਸ ਸਤਿਗੁਰੂ ਪਾਤਸ਼ਾਹ ਜੀ ਨੇ ਅੱਜ ਦਾ ਹੁਕਮ ਜੋ ਸਾਡੀ ਝੋਲੀ ਵਿੱਚ ਪਾਇਆ ਹੈ, ਇਹ ਹੁਕਮ ਭਗਤ ਕਬੀਰ ਜੀ ਵੱਲੋਂ ਉਚਾਰਨ ਕੀਤਾ ਹੋਇਆ ਹੈ। ਧਨਾਸਰੀ ਰਾਗ ਦੇ ਅੰਦਰ ਗਾਉਣ ਦਾ ਹੁਕਮ ਹੈ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਅੰਗ 691 ਤੇ ਸੁਭਾਇਮਾਨ ਹੈ। ਤੇ ਸਤਿਗੁਰ ਪਾਤਸ਼ਾਹ ਅੱਜ ਦੇ ਹੁਕਮ ਦੇ ਵਿੱਚ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ। ਰਾਗ ਧਨਾਸਰੀ, ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਣਾ। ਸੰਤ ਸੰਗਤ ਰਾਮ ਹਿਰਦੈ ਬਸਾਈ। ਸਤਿਗੁਰ ਪਾਤਸ਼ਾਹ ਜੋ ਅੱਜ ਦਾ ਹੁਕਮ ਸਾਡੀ ਝੋਲੀ ਵਿੱਚ ਪਾਉਣੇ ਨੇ, ਇਸ ਹੁਕਮ ਦੇ ਵਿੱਚ ਸਤਿਗੁਰ ਪਾਤਸ਼ਾਹ ਸਤ ਸੰਗਤ ਦੀ ਅਤੇ ਉਸ ਪਰਮਾਤਮਾ ਵਾਹਿਗੁਰੂ ਦੀ ਉਸਤਤ ਕਰਦੇ ਨੇ। ਤੇ ਗੁਰਮੁਖੋ ਪਿਆਰਿਓ, ਆਪਾਂ ਗੱਲ ਕਰਦੇ ਹਾਂ ਸਤ ਸੰਗਤ। ਸਤ ਤੋਂ ਭਾਵ ਹੈ ਸੱਚ, ਹਮੇਸ਼ਾ ਸੱਚ ਰਹਿਣ ਵਾਲਾ। ਤੇ ਸੱਚ ਕੇਵਲ ਤਾਂ ਕੇਵਲ ਉਹ ਪਰਮਾਤਮਾ ਹੈ ਜਿਹੜਾ ਸੱਚ ਸੀ, ਸੱਚ ਹੈ, ਹਮੇਸ਼ਾ ਸੱਚ ਰਹੇਗਾ। ਉਸ ਸੱਚ ਦੀ ਸੰਗਤ ਕਰਨ ਦੇ ਸਾਨੂੰ ਸੁਭਾਗੇ ਸਮੇਂ ਪ੍ਰਾਪਤ ਹੋਏ ਨੇ। ਅਤੇ ਸਤਿਗੁਰ ਪਾਤਸ਼ਾਹ ਵੀ ਅੱਜ ਦੇ ਹੁਕਮ ਦੇ ਅੰਦਰ ਵੀ ਸੰਤ ਸੰਗਤ ਰਾਮ ਹਿਰਦੇ ਵਸਾਈ। ਸੰਤ ਸੰਗਤ ਤੋਂ ਭਾਵ ਹੈ ਗੁਰਮੁਖਾਂ ਪਿਆਰਿਆਂ ਦੀ ਸੰਗਤ। ਤੇ ਗੁਰਮੁਖ ਪਿਆਰਿਓ, ਸੰਗ ਕਹਿੰਦੇ ਨੇ ਇਕੱਠ ਨੂੰ, ਜਿੱਥੇ ਬਹੁਤ ਜ਼ਿਆਦਾ ਦੁਨੀਆ ਦਾ ਇਕੱਠ ਹੋਵੇ। ਤੇ ਗੁਰਮੁਖ ਪਿਆਰਿਓ, ਸਤ ਸੰਗਤ ਉਹਨੂੰ ਆਖਿਆ ਜਾਂਦਾ ਹੈ ਜਿਸ ਵਿੱਚ ਉਸ ਸੱਤ ਦੀ ਗੱਲਬਾਤ ਹੁੰਦੀ ਹੋਵੇ। ਸੱਤ ਕੇਵਲ ਤਾਂ ਕੇਵਲ ਉਹ ਪਰਮਾਤਮਾ ਹੈ। ਤੇ ਉਹ ਜਿੱਥੇ ਸਤਿਗੁਰ ਦੀ ਗੱਲ ਹੁੰਦੀ ਹੋਵੇ, ਉਸ ਪਰਮਾਤਮਾ ਦੀ ਗੱਲ ਹੁੰਦੀ ਹੋਵੇ, ਉਸ ਨੂੰ ਆਪਾਂ ਕਹਿ ਸਕਦੇ ਹਾਂ ਸਤ ਸੰਗਤ ਜਾਂ ਸਾਧ ਸੰਗਤ। ਤੇ ਗੁਰਮੁਖੋ ਪਿਆਰਿਓ, ਬਾਣੀ ਵਿੱਚ ਅਨੇਕਾਂ ਫਰਮਾਨ ਨੇ ਸਤ ਸੰਗਤ ਦੇ ਬਾਬਤ, ਜਿਸ ਤਰ੍ਹਾਂ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਇਸੇ ਤਰ੍ਹਾਂ ਹੀ ਬਾਣੀ ਵਿੱਚ ਇੱਕ ਫਰਮਾਨ ਨੇ ਕਿ ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਇਸੇ ਤਰ੍ਹਾਂ ਸਤ ਸੰਗਤ ਜਿਹੜੀ ਹੈ ਨਾ ਗੁਰਮੁਖੋ ਪਿਆਰਿਓ, ਸਾਨੂੰ ਲੱਭਣੀ ਪੈਂਦੀ ਹੈ। ਬੜੇ ਵੱਡੇ ਭਾਗਾਂ ਦੇ ਨਾਲ ਸਾਨੂੰ ਇਹ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਤੇ ਵਰਨਾ ਦੇਖਿਆ ਜਾਵੇ, ਜਿਸ ਇਕੱਠ ਤਾਂ ਹੋਰ ਵੀ ਕਈ ਜਗ੍ਹਾ 'ਤੇ ਹੋ ਜਾਂਦੇ ਨੇ, ਰੈਲੀਆਂ ਦੇ ਵਿੱਚ ਹੋ ਜਾਂਦੇ ਨੇ ਤੇ ਵਿਆਹਾਂ ਦੇ ਵਿੱਚ ਹੋ ਜਾਂਦੇ ਨੇ, ਹੋਰ ਵੀ ਕਈ ਜਗ੍ਹਾ 'ਤੇ ਇਕੱਠ ਹੋ ਜਾਂਦੇ ਨੇ।
ਪਰ ਉਸ ਇਕੱਠ ਨੂੰ ਅਸੀਂ ਸਤ ਸੰਗਤ ਨਹੀਂ ਆਖ ਸਕਦੇ, ਕਿਉਂਕਿ ਉੱਥੇ ਸੱਤ ਦੀ ਗੱਲ ਨਹੀਂ, ਸੱਚ ਦੀ ਗੱਲ ਨਹੀਂ। ਤੇ ਸਤਿਗੁਰੂ ਜੀ ਸਤ ਸੰਗਤ ਉਹਨੂੰ ਹੀ ਆਖਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀ। ਜਿੱਥੇ ਸੱਚ ਦੀ ਗੱਲ ਹੁੰਦੀ ਹੋਵੇ, ਉੱਥੇ ਜਿੱਥੇ ਰੱਬ ਦੀ ਗੱਲ ਹੁੰਦੀ ਹੋਵੇ, ਉਸ ਨੂੰ ਹੀ ਅਸੀਂ ਸਤ ਸੰਗਤ ਆਖ ਸਕਦੇ ਹਾਂ। ਤੇ ਗੁਰਮੁਖੋ ਪਿਆਰਿਓ, ਸਤ ਸੰਗਤ ਜਿਹੜੀ ਹੈ ਨਾ, ਸਾਨੂੰ ਲੱਭਣੀ ਪੈਂਦੀ ਹੈ, ਖੋਜਣੀ ਪੈਂਦੀ ਹੈ, ਆਪ ਯਤਨ ਕਰਨਾ ਪੈਂਦਾ ਹੈ ਸੰਗਤ ਕਰਨ ਦੇ ਲਈ, ਸਤ ਸੰਗਤ ਕਰਨ ਦੇ ਲਈ। ਤੇ ਜਿਹੜੀ ਕੁਸੰਗਤ ਹੈ ਨਾ, ਕੁਸੰਗਤ ਸਾਨੂੰ ਲੱਭਣ ਦੀ ਲੋੜ ਨਹੀਂ ਪੈਂਦੀ, ਉਹ ਪੈਰ ਪੈਰ 'ਤੇ ਸਾਨੂੰ ਮਿਲ ਜਾਵੇਗੀ। ਰਸਤੇ ਵਿੱਚੋਂ ਨਿਕਲਦਿਆਂ ਸਾਰ ਹੀ, ਰਸਤੇ ਵਿੱਚ ਤੁਰਿਆਂ ਜਾਂਦਿਆਂ ਹੀ ਸਾਨੂੰ ਕਈ ਤਰ੍ਹਾਂ ਦੇ ਲੋਕ ਮਿਲ ਜਾਵਣਗੇ ਜੋ ਈਰਖਾ, ਦਵੈਸ, ਨਿੰਦਿਆ, ਚੁਗਲੀ ਕਰਨ ਵਾਲੇ ਹੋਣਗੇ। ਜੇਕਰ ਉਹਨਾਂ ਦੇ ਕੋਲ ਅਸੀਂ 10 ਮਿੰਟ ਖਲੋ ਗਏ ਤਾਂ ਸਮਝ ਲੈਣਾ ਕੁਸੰਗਤ ਹੋਣ ਲੱਗ ਪਈ। ਜੇ ਕਿਸੇ ਦੇ ਨਿੰਦਿਆ ਚੁਗਲੀ ਚੱਲ ਪਈ ਤਾਂ ਕੁਸੰਗਤ ਹੋਣ ਲੱਗ ਪਈ। ਜੇ ਕੋਈ ਸ਼ਰਾਬੀ, ਕਬਾਬੀ, ਨਸ਼ੇ ਵਾਲਾ ਬੰਦਾ ਮਿਲ ਗਿਆ, ਉਹਦੇ ਨਾਲ ਉਹਦੇ ਲਾਗੇ ਖਲੋ ਗਏ ਤੇ ਉੱਥੇ ਵੀ ਕੁਸੰਗਤ ਵਰਤ ਜਾਂਦੀ ਹੈ। ਕੁਸੰਗਤ ਹੈ ਜਿਸ ਵਿੱਚ ਉਸ ਪਰਮਾਤਮਾ ਦੀ, ਉਸ ਰੱਬ ਦੀ ਗੱਲ ਨਾ ਹੁੰਦੀ ਹੋਵੇ, ਉਸ ਨੂੰ ਕੁਸੰਗਤ ਆਖਿਆ ਜਾਂਦਾ ਹੈ। ਤੋ ਇਸ ਲਈ ਗੁਰਮੁਖ ਪਿਆਰਿਓ, ਭਗਤ ਕਬੀਰ ਜੀ ਨੇ ਅੱਜ ਦੇ ਹੁਕਮ ਦੇ ਵਿੱਚ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕੀਤਾ ਹੈ, ਸੰਤ ਸੰਗਤ ਰਾਮ ਹਿਰਦੈ ਵਸਾਈ। ਹਿਰਦੇ ਤੋਂ ਭਾਵ ਹੈ ਆਪਣੇ ਹਿਰਦੇ ਦੇ ਅੰਦਰ ਉਸ ਪਰਮਾਤਮਾ ਵਾਹਿਗੁਰੂ ਨੂੰ ਵਸਾ ਲੈ, ਉਹਦਾ ਨਾਮ ਵਸਾ ਲੈ, ਉਹਦੀ ਬਾਣੀ ਪੜ੍ਹਿਆ ਕਰ, ਉਹਦੇ ਨਾਮ ਦੇ ਨਾਲ ਜੁੜਿਆ ਕਰ। ਜਿਹੜਾ ਉਸ ਪਰਮਾਤਮਾ ਵਾਹਿਗੁਰੂ ਦੇ ਨਾਲ, ਜਿਹੜਾ ਪਰਮਾਤਮਾ ਵਾਹਿਗੁਰੂ ਸਾਰੀ ਸ੍ਰਿਸ਼ਟੀ ਦੇ ਵਿੱਚ ਰਮਿਆ ਹੋਇਆ ਏ, ਸੰਤ ਸੰਗਤ ਰਾਮ ਹਿਰਦੇ ਵਸਾਈ, ਉਸ ਸਤ ਸੰਗਤ ਦੇ ਸੰਤ, ਉਸ ਪਰਮਾਤਮਾ ਵਾਹਿਗੁਰੂ ਦੇ ਨਾਲ ਤੂੰ ਸਾਂਝ ਪਾ। ਕਿਹਨਾਂ ਦੇ ਨਾਲ ਮਿਲ ਕੇ? ਸੰਤ ਜਨਾਂ ਦੇ ਨਾਲ, ਜਿਹੜੇ ਉਸ ਪਰਮਾਤਮਾ ਵਾਹਿਗੁਰੂ ਦੇ ਨਾਲ ਸਾਂਝ ਪਾਉਂਦੇ ਨੇ। ਭਾਵ ਜਿਸ ਤਰ੍ਹਾਂ ਆਪਾਂ ਸਾਰੇ ਸੰਗਤ ਵਿੱਚ ਬੈਠ ਕਰਕੇ ਉਸ ਰੱਬ ਦੀ, ਉਸ ਪਰਮਾਤਮਾ ਵਾਹਿਗੁਰੂ ਦੀ ਗੱਲ ਕਰਦੇ ਪਏ ਆ ਨਾ, ਤੇ ਗੁਰਮੁਖੋ ਪਿਆਰਿਓ, ਇਹ ਵੀ ਸਾਧ ਸੰਗਤ ਹੈ, ਇਹੀ ਸਤ ਸੰਗਤ ਹੈ। ਸਤ ਸੰਗਤ ਮਹਾਰਾਜ ਦੋ ਸਰੀਰ ਖਲੋਤੇ ਹੋਣ, ਦੋ ਸਰੀਰਾਂ ਦੇ ਵਿੱਚ ਉਸ ਰੱਬ ਦੀ ਗੱਲ ਚੱਲਦੀ ਹੋਵੇ ਤਾਂ ਵੀ ਉੱਥੇ ਸਤ ਸੰਗਤ ਹੈ। ਤੇ ਜੇ ਇਕੱਲਾ ਬੈਠਾ ਇਨਸਾਨ ਉਸ ਰੱਬ ਨੂੰ ਯਾਦ ਕਰਦਾ ਪਿਆ ਹੈ, ਉੱਥੇ ਵੀ ਸਤ ਸੰਗਤ ਹੈ। ਤੇ ਗੁਰਮੁਖੋ ਪਿਆਰਿਓ, ਭਗਤ ਕਬੀਰ ਜੀ ਨੇ ਅੱਜ ਸਾਨੂੰ ਇਹੀ ਉਪਦੇਸ਼ ਕੀਤਾ ਹੈ ਕਿ ਗੁਰਮੁਖਾ ਪਿਆਰਿਆ, ਭਾਵੇਂ ਤੂੰ ਇਕੱਲਾ ਬੈਠ, ਭਾਵੇਂ ਦੋ ਜਾਣੇ ਬੈਠਣ, ਭਾਵੇਂ ਪੂਰਾ ਇਕੱਠ ਹੋਵੇ, ਤੇ ਉਸ ਇਕੱਠ ਦੇ ਵਿੱਚ, ਉਸ ਸੰਗ ਦੇ ਵਿੱਚ ਕੇਵਲ ਤਾਂ ਕੇਵਲ ਉਸ ਰੱਬ ਦੀ, ਉਸ ਪਰਮਾਤਮਾ ਵਾਹਿਗੁਰੂ ਦੀ ਗੱਲ ਹੋਵੇ, ਉਹਦਾ ਨਾਮ ਜਪਿਆ ਜਾਵੇ। ਤੇ ਗੁਰਮੁਖੋ ਪਿਆਰਿਓ, ਦੂਸਰੀ ਗੱਲ ਇਸ ਸ਼ਬਦ ਦੇ ਵਿੱਚ ਦੂਸਰਾ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਉਹ ਰੱਬ, ਉਹ ਪਰਮਾਤਮਾ ਵਾਹਿਗੁਰੂ ਕਿਤਨਾ ਵੱਡਾ ਹੈ ਤੇ ਉਹਦਾ ਅੰਤ ਕੋਈ ਵੀ ਨਹੀਂ ਪਾ ਸਕਦਾ, ਕੋਈ ਵੀ ਨਹੀਂ ਪਾ ਸਕਦਾ, ਕਿਉਂਕਿ ਜਿਹਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਕਿਹੜੇ ਕਿਹੜੇ ਗੁਣਾਂ ਨੂੰ ਅਸੀਂ ਬਿਆਨ ਕਰੀਏ ਉਹਦੇ ਨੂੰ? ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਉਹ ਪਰਮਾਤਮਾ ਬੜਾ ਵੱਡਾ, ਬੜਾ ਉੱਚਾ ਹੈ ਤੇ ਉਹਦੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਉਸ ਨੂੰ ਪਾਇਆ ਤਾਂ ਜਾ ਸਕਦਾ ਹੈ, ਪਰ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਗੁਰਮੁਖੋ, ਉਹਦਾ ਅੰਤ ਪਾਉਣਾ ਸਮਝੋ ਨਾ ਕੋਈ ਕੰਧ ਨਾਲ ਟੱਕਰਾਂ ਮਾਰਨ ਦਾ ਕੰਮ ਹੈ। ਤੇ ਇਸ ਲਈ ਸਤਿਗੁਰੂ ਭਗਤ ਕਬੀਰ ਜੀ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ, ਤੂੰ ਕੰਮ ਕਰ ਇੱਕ, ਸੰਤ ਸੰਗਤ ਰਾਮ ਹਿਰਦੇ ਵਸਾਏ। ਸੰਤ ਸੰਗਤ ਵਿੱਚ ਬੈਠ ਕੇ ਉਸ ਰੱਬ ਦੀ ਤੂੰ ਉਸਤਤ ਕਰ ਸਕਦਾ ਹੈ, ਉਹਦਾ ਨਾਮ ਜਪ ਸਕਦਾ ਹੈ, ਉਹਦਾ ਅੰਤ ਨਹੀਂ ਪਾ ਸਕਦਾ। ਤੇ ਗੁਰਮੁਖੋ ਪਿਆਰੇ, ਉਦਾਹਰਨ ਦੇ ਤੌਰ ਤੇ ਭਗਤ ਕਬੀਰ ਜੀ ਨੇ ਅੱਜ ਦੇ ਸ਼ਬਦ ਦੇ ਵਿੱਚ ਸਾਨੂੰ ਸਨਕ ਸਨੰਦ ਮਹੇਸ਼ ਸਮਾਨਾ। ਸਨਕ ਸਨੰਦ ਜਿਹੜੇ ਨੇ, ਇਹ ਬ੍ਰਹਮਾ ਦੇ ਪੁੱਤਰ ਨੇ। ਬ੍ਰਹਮਾ ਦੇ ਚਾਰ ਪੁੱਤਰ ਹੋਏ ਨੇ ਤੇ ਉਹਨਾਂ ਚਾਰਾਂ ਪੁੱਤਰਾਂ ਦੇ ਵਿੱਚੋਂ ਸਨਕ ਸਨੰਦ ਦੀ ਉਦਾਹਰਨ ਦਿੰਦੇ ਨੇ। ਤੇ ਬ੍ਰਹਮੇ ਦੇ ਚਾਰ ਪੁੱਤਰ ਕਿਹੜੇ ਨੇ? ਸਨਕ, ਸਨੰਦ, ਸਨਾਤਨ ਅਤੇ ਸਨਤ ਕੁਮਾਰ। ਇਹ ਚਾਰ ਪੁੱਤਰ ਨੇ ਬ੍ਰਹਮੇ ਦੇ। ਤੇ ਬ੍ਰਹਮੇ ਦੇ ਦੋ ਪੁੱਤਰਾਂ ਦੀ ਉਦਾਹਰਨ ਦਿੰਦੇ ਨੇ, ਜਿਸ ਤਰ੍ਹਾਂ ਸਨਕ ਸਨੰਦ। ਕਹਿੰਦੇ ਸਨਕ ਸਨੰਦ ਇਸ ਧਰਤੀ ਤੇ ਆਏ। ਮਹੇਸ਼ ਤੋਂ ਭਾਵ ਹੈ ਸ਼ਿਵ ਜੀ। ਸ਼ੇਖ ਨਾਗ ਤੇਰੋ ਮਰਮ ਨ ਜਾਣਾ। ਕਹਿੰਦੇ ਇਸ ਧਰਤੀ ਦੇ ਉੱਤੇ ਸਨਕ ਸਨੰਦ ਵੀ ਆਏ, ਸ਼ਿਵ ਜੀ ਮਹਾਰਾਜ ਵੀ ਆਏ। ਸ਼ੇਖ ਨਾਗ ਕਹਿੰਦੇ ਨੇ ਸ਼ੇਸ਼ ਨਾਗ, ਜਿਸ ਦੀਆਂ ਮੰਨਿਆ ਜਾਂਦਾ ਹੈ, ਇਹ ਮਨਾਉਤ ਹੈ ਕਿਸੇ ਦੂਸਰੇ ਧਰਮ ਦੀ ਕਿ ਸ਼ੇਖ ਨਾਗ ਦੇ ਜਿਹੜੇ ਨੇ 1000 ਸਿਰ ਨੇ, 1000 ਫਨ ਨੇ, ਤੇ 1000 ਫਨ ਹੋਣ ਦੇ ਨਾਲ ਉਹ ਇੱਕ ਫਨ ਦੇ ਨਾਲ, ਇੱਕ ਮੂੰਹ ਦੇ ਨਾਲ ਉਸ ਰੱਬ ਦਾ ਜਿਹੜਾ ਨਾਂ ਹੈ ਨਾ, ਬਦਲ ਬਦਲ ਕੇ ਲੈਂਦਾ ਹੈ। ਤੇ ਆਪੇ ਵੇਖ ਲੈਣਾ ਤੁਸੀਂ ਕਿ ਉਸ ਰੱਬ ਨੂੰ, ਉਸ ਰੱਬ ਦੇ ਕਿਤਨੇ ਨਾਮ ਹੋਣਗੇ। ਹਜੇ ਕਰ ਹਜ਼ਾਰਾਂ ਫਨਾਂ ਦੇ ਨਾਲ ਉਹ ਵੱਖ-ਵੱਖ ਨਾਮ ਲੈਂਦਾ ਹੈ ਉਹ ਰੱਬ ਦੇ, ਉਹ ਰੱਬ ਦੀ ਉਸਤਤ ਕਰਦਾ ਹੈ। ਤੇ ਗੁਰਮੁਖੋ ਪਿਆਰਿਓ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਮਰਮ ਤੋਂ ਭਾਵ ਹੈ ਕਿ ਤੇਰਾ ਅੰਤ ਨਹੀਂ ਪਾਇਆ, ਤੇਰਾ ਅੰਤ ਨਹੀਂ ਪਾਇਆ। ਸ਼ੇਖ ਨਾਗ ਤੇਰੋ ਮਰਮ ਨਾ ਜਾਣਾ, ਸੰਤ ਸੰਗਤ ਰਾਮ ਹਿਰਦੇ ਬਸਾਈ। ਰਹਾਉ। ਕਹਿੰਦੇ ਨੇ ਹਨੂਮਾਨ ਸਰ ਗਰੜ ਸਮਾਨਾ। ਕਹਿੰਦੇ ਇਸ ਧਰਤੀ ਤੇ ਹਨੂਮਾਨ ਵਰਗੇ ਵੀ ਆਏ, ਗਰੜ ਵਰਗੇ ਵੀ ਆਏ, ਤੇ ਸੁਰਪਤ ਨਰਪਤ ਨਹੀਂ ਗੁਣ ਜਾਣਾ, ਮਤਲਬ ਸੁਰਗਾਂ ਦੇ ਰਾਜੇ ਆਏ ਤੇ ਨਰਪਤ ਤੋਂ ਭਾਵ ਹੈ ਦੁਨਿਆਵੀ ਰਾਜੇ ਵੀ ਆਏ, ਤੇ ਤਿੰਨਾਂ ਨੇ ਵੀ ਤੇਰਾ ਕੋਈ ਅੰਤ ਨਹੀਂ ਪਾਇਆ। ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਵਲਾ ਨਹੀਂ ਜਾਣਾ। ਕਹਿੰਦੇ ਨੇ ਚਾਰ ਵੇਦ ਜਿਨ੍ਹਾਂ ਨੇ ਲਿਖੇ, ਜਿਨ੍ਹਾਂ ਨੇ ਪੜ੍ਹੇ ਅਤੇ ਸਿਮਰਤੀਆਂ ਪੜ੍ਹੀਆਂ ਤੇ ਵੱਖ-ਵੱਖ ਜਿਨ੍ਹਾਂ ਨੇ ਚਾਰ ਵੇਦ ਪੜ੍ਹ ਲਏ, ਸਿਮਰਤੀਆਂ ਪੜ੍ਹ ਲਈਆਂ, ਵੱਖ-ਵੱਖ ਕਈ ਵੇਦ ਪੜ੍ਹ ਲਏ, ਪੁਰਾਣ ਪੜ੍ਹ ਲਏ, ਤੇ ਕਹਿੰਦੇ ਨੇ ਵਿਸ਼ਨੂੰ ਤੇ ਲక్ష్ਮੀ ਨੇ ਵੀ ਤੇਰਾ ਅੰਤ ਨਹੀਂ ਪਾਇਆ। ਕਮਲਾ ਪਤ ਕਮਲਾ ਨਹੀਂ ਜਾਣਾ। ਕਮਲਾ ਪਤ ਤਾਂ ਹੈ, ਕਮਲਾ ਪਤ ਤੋਂ ਭਾਵ ਹੈ ਲక్ష్ਮੀ ਦਾ ਪਤੀ, ਜਿਸ ਨੂੰ ਵਿਸ਼ਨੂੰ ਆਖਿਆ ਜਾਂਦਾ ਹੈ। ਤੇ ਗੁਰਮੁਖੋ ਪਿਆਰਿਓ, ਕਹੇ ਕਬੀਰ ਸੋ ਭਰਮੇ ਨਾਹੀ, ਪਗ ਲਗ ਰਾਮ ਰਹੇ ਸਰਣਾਹੀ। ਅੰਤਲੀਆਂ ਪੰਕਤੀਆਂ ਦੇ ਵਿੱਚ ਭਗਤ ਕਬੀਰ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਭਾਈ ਤੂੰ ਕਿਸੇ ਵੀ ਭਰਮ ਦੇ ਵਿੱਚ ਨਹੀਂ ਪੈਣਾ। ਜੇਕਰ ਤੂੰ ਭਰਮ ਦੇ ਵਿੱਚ ਪੈ ਗਿਆ ਨਾ ਕਿ ਮੈਂ ਉਸ ਰੱਬ ਦਾ, ਉਸ ਪਰਮਾਤਮਾ ਦਾ ਅੰਤ ਪਾ ਲਵਾਂਗਾ, ਤਾਂ ਤੇਰੇ ਮਨ ਦਾ ਭਰਮ ਹੀ ਰਹਿ ਜਾਵੇਗਾ। ਤੇ ਇਸ ਭਰਮ ਦੇ ਵਿੱਚ ਤੂੰ ਆਪਣਾ ਜੀਵਨ ਜਿਹੜਾ ਹੈ ਨਾ ਅਜਾਈਂ ਗਵਾ ਲਏਗਾ ਤੇ ਕੋਈ ਫਾਇਦਾ ਨਹੀਂ ਹੋਣਾ। ਤੇ ਗੁਰਮੁਖੋ ਪਿਆਰਿਓ, ਕਹੇ ਕਬੀਰ ਸੋ ਭਰਮੇ ਨਾਹੀ, ਪਗ ਲਗ ਰਾਮ ਰਹੇ ਸਰਣਾਹੀ। ਕੇਵਲ ਤਾਂ ਕੇਵਲ ਉਸ ਪਰਮਾਤਮਾ ਵਾਹਿਗੁਰੂ ਦੇ ਨਾਲ ਜੁੜ, ਉਹਦੀ ਬਾਣੀ ਦੇ ਨਾਲ ਜੁੜ। ਉਸ ਬਾਣੀ ਦੇ ਨਾਲ ਜੁੜਿਆ ਹੀ ਤੇਰੇ ਜੀਵਨ ਦਾ ਆਧਾਰ ਬਣ ਜਾਵੇਗਾ। ਜਦੋਂ ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਵੇਂਗਾ ਨਾ ਤੂੰ, ਤਾਂ ਫਿਰ ਪਰਮਾਤਮਾ ਵਾਹਿਗੁਰੂ ਤੇਰੇ ਨਾਲ ਤੇਰਾ ਸਹਾਈ ਹੋਵੇਗਾ। RAM ਹਿਰਦੇ ਵਸਾਈ, ਕਹੋ ਨਾਨਕ, ਕਹੇ ਕਬੀਰ ਸੋ ਭਰਮੇ ਨਾਹੀ, ਪਗ ਲਗ RAM ਰਹੇ ਸਰਣਾਹੀ। ਪਰਮਾਤਮਾ ਵਾਹਿਗੁਰੂ ਦੇ ਨਾਲ ਤੂੰ ਸਾਂਝ ਪਾ। ਤੇ ਇਸੇ ਨੂੰ ਫਿਰ ਆਪਾਂ ਅਕਸਰ ਯਾਦ ਕਰਦੇ ਹਾਂ ਕਿ ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਪਰਮਾਤਮਾ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰ ਕਿ ਮੈਂ ਬੜੇ ਬੜੇ ਜਨਮ ਭੋਗ ਕੇ ਮੈਨੂੰ ਮਨੁੱਖਾ ਦੇਹੀ ਮਿਲੀ ਹੈ ਨਾ, ਕਿਰਪਾ ਕਰ ਆਪਣੇ ਚਰਨਾਂ ਦੇ ਨਾਲ ਜੋੜ, ਆਪਣੀ ਭਗਤੀ ਦੇ ਨਾਲ ਜੋੜ, ਆਪਣੇ ਨਾਮ ਦੇ ਨਾਲ ਜੋੜ। ਤੇ ਗੁਰਮੁਖੋ ਪਿਆਰਿਓ, ਅੱਜ ਦੇ ਹੁਕਮ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਭਾਈ ਸੰਤ ਸੰਗਤ ਰਾਮ ਹਿਰਦੇ ਵਸਾਏ, ਸਤ ਸੰਗਤ ਵਿੱਚ ਬੈਠ ਕੇ ਉਸ ਪਰਮਾਤਮਾ, ਉਸ ਵਾਹਿਗੁਰੂ ਦੀ ਯਾਦ ਕਰਿਆ ਕਰ। ਤੇ ਇਸ ਜੇ ਸੰਗਤ ਵਿੱਚ ਬੈਠ ਕਰਕੇ ਅਸੀਂ ਸੰਗਤ ਵਿੱਚ ਬੈਠ ਕੇ ਗੱਲਾਂ ਬਾਤਾਂ ਮਾਰ ਕੇ ਚਲੇ ਗਏ, ਤਾਂ ਕੋਈ ਫਾਇਦਾ ਨਹੀਂ, ਫਿਰ ਕੋਈ ਫਾਇਦਾ ਨਹੀਂ ਹੋਣਾ, ਕਿਉਂਕਿ ਫਾਇਦਾ ਤਾਂ ਹੀ ਹੈ ਕਿ ਜੇਕਰ ਸੰਗਤ ਵਿੱਚ ਬੈਠ ਕਰਕੇ ਉਸ ਪਰਮਾਤਮਾ ਵਾਹਿਗੁਰੂ ਦਾ ਨਾਮ ਜਪਾਂਗੇ। ਸੋ ਗੁਰਮੁਖੋ ਪਿਆਰਿਓ, ਇਸੇ ਸਤ ਸੰਗਤ ਦੇ ਬਾਬਤ ਭਾਈ ਗੁਰਦਾਸ ਜੀ ਆਪਣੀ ਰਚਨਾ ਦੇ ਵਿੱਚ ਸਾਨੂੰ ਉਦਾਹਰਨਾਂ ਦਿੰਦੇ ਨੇ। ਕਹਿੰਦੇ ਨੇ, ਕਾਹੋਂ ਦਸਾ ਕੇ ਪਵਨ ਗਵਨ ਕੈ ਬਰਖਾ ਹੈ। ਕਹਿੰਦੇ ਨੇ ਪਵਨ ਆਉਂਦੀ ਹੈ, ਬੱਦਲ ਲੈ ਕੇ ਆਉਂਦੀ ਹੈ, ਤਾਂ ਨਿੰਮਾ ਨਿੰਮਾ ਮੀਂਹ ਵਰਸਾਉਂਦੀ ਏ, ਤਾਂ ਸਾਰੀ ਲੋਕਾਈ ਬੜੀ ਖੁਸ਼ ਹੁੰਦੀ ਹੈ, ਬੜਾ ਬੜਾ ਆਨੰਦ ਪ੍ਰਾਪਤ ਕਰਦੀ ਏ। ਤੇ ਜੇਕਰ ਉਹੀ ਹਵਾ ਜਿਹੜੀ ਹੈ ਨਾ ਤੇਜ਼ ਆਵੇ, ਹਨੇਰੀ ਦੇ ਰੂਪ ਵਿੱਚ ਆ ਗਈ, ਤੂਫਾਨ ਦੇ ਰੂਪ ਵਿੱਚ ਆ ਗਈ, ਤਾਂ ਸਭ ਕੁਝ ਉਡਾ ਕੇ ਵੀ ਲੈ ਜਾਂਦੀ ਏ। ਤੇ ਦੂਸਰੀ ਉਦਾਹਰਨ ਕੀ ਦਿੰਦੇ ਨੇ, ਕਾਹੂ ਜਲ ਪਾਨ ਕੀਏ ਰਹਿਤ ਅਰੋਗ ਦੇਹੀ। ਕਹਿੰਦੇ ਨੇ ਜਲ ਆਪਾਂ ਛਕਦੇ ਹਾਂ, ਅਸੀਂ ਪੀਂਦੇ ਹਾਂ ਜਲ, ਤਾਂ ਸਾਡਾ ਜਿਹੜਾ ਸਰੀਰ ਹੈ ਨਾ ਅਰੋਗ ਰਹਿੰਦਾ ਏ, ਕਈਆਂ ਬਿਮਾਰੀਆਂ ਤੋਂ ਸਾਨੂੰ ਬਚਾਉਂਦਾ ਏ। ਤੇ ਕਹਿੰਦੇ ਕਿ ਜੇ ਇਹੀ ਜਲ ਜਿਹੜਾ ਹੈ ਨਾ, ਇਹੀ ਜਲ ਜਿਹੜਾ ਹੈ ਇਹ ਹੜ੍ਹ ਦੇ ਰੂਪ ਵਿੱਚ ਆ ਗਿਆ, ਹੜ੍ਹ ਦੇ ਰੂਪ ਵਿੱਚ ਆ ਕੇ ਜਦੋਂ ਆ ਗਿਆ ਫਿਰ ਇਹ ਸਭ ਕੁਝ ਰੋੜ ਕੇ ਵੀ ਲੈ ਜਾਂਦਾ ਹੈ। ਤੇ ਫਿਰ ਤੀਸਰੀ ਉਦਾਹਰਨ ਫਿਰ ਦਿੰਦੇ ਨੇ, ਕਾਹੂ ਗ੍ਰਹਿ ਕੀ ਅਗਨ ਪਾਕ ਸਾਕ ਸਿੱਧ ਕਰੈ। ਕਹਿੰਦੇ ਘਰ ਦੇ ਵਿੱਚ ਅੱਗ ਬਲਦੀ ਏ, ਜਦੋਂ ਅੱਗ ਬਲਦੀ ਹੈ ਤਾਂ ਉਹਦੇ ਉੱਤੇ ਖਾਣਾ ਪਕਾਇਆ ਜਾਂਦਾ ਹੈ, ਭੋਜਨ ਪਕਾਇਆ ਜਾਂਦਾ ਹੈ, ਸਾਰੇ ਪਰਿਵਾਰ ਛਕਦੇ ਨੇ, ਤਾਂ ਉਸ ਅੱਗ ਦਾ ਵੀ ਸ਼ੁਕਰੀਆ ਕਰਦੇ ਨੇ ਕਿਉਂਕਿ ਉਸ ਅੱਗ ਦੇ ਉੱਪਰ ਖਾਣਾ ਪੱਕਿਆ। ਤੇ ਜੇਕਰ ਰੱਬ ਨਾ ਕਰੇ ਉਹੀ ਅੱਗ ਜਿਹੜੀ ਏ ਸਾਡੇ ਘਰ ਦੇ ਵਿੱਚ ਬੇਕਾਬੂ ਹੋ ਜਾਵੇ, ਬੇਅੰਤ ਅੱਗ ਲੱਗ ਜਾਵੇ ਨਾ, ਜਦੋਂ ਜ਼ਿਆਦਾ ਅੱਗ ਲੱਗ ਜੇ ਤਾਂ ਘਰ ਨੂੰ ਸਾੜ ਵੀ ਦਿੰਦੀ ਏ। ਤੇ ਗੁਰਮੁਖੋ ਪਿਆਰਿਓ, ਸਾਨੂੰ ਇਹੀ ਅੱਜ ਭਗਤ ਕਬੀਰ ਜੀ ਨੇ ਸਾਨੂੰ ਸਤ ਸੰਗਤ ਦੇ ਬਾਬਤ ਵੀ ਸਾਨੂੰ ਇਹੀ ਸਮਝਾਇਆ ਹੈ ਕਿ ਸੰਤ ਸੰਗਤ ਰਾਮ ਹਿਰਦੇ ਬਸਾਈ। ਤੇ ਭਾਈ ਗੁਰਦਾਸ ਜੀ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਜਿਸ ਤਰ੍ਹਾਂ ਲੋੜ ਤੋਂ ਵੱਧ ਹਵਾ ਆ ਜਾਵੇ, ਲੋੜ ਤੋਂ ਵੱਧ ਪਾਣੀ ਆ ਜਾਵੇ, ਲੋੜ ਤੋਂ ਵੱਧ ਅੱਗ ਆ ਜਾਵੇ ਨਾ, ਸਮਝ ਲੈਣਾ ਕਿ ਜਿਸ ਤਰ੍ਹਾਂ ਸਤ ਸੰਗਤ ਵਿੱਚ ਬੈਠ ਕੇ ਜੇਕਰ ਤੂੰ ਆਪਣੇ ਜੀਵਨ ਦੇ ਵਿੱਚ ਸੰਗਤ ਵਿੱਚ ਬੈਠ ਗਿਆ, ਸੰਗਤ ਵਿੱਚ ਬੈਠ ਕੇ ਜੇਕਰ ਤਾਂ ਅਜਾਈਂ ਉਹ ਸਮਾਂ ਜਿਹੜਾ ਅਜਾਈਂ ਗਵਾ ਲਿਆ, ਗੱਲਾਂ ਬਾਤਾਂ ਮਾਰ ਕੇ ਜੇਕਰ ਤੂੰ ਚਲਾ ਗਿਆ ਨਾ, ਤਾਂ ਤੇਰੀ ਸੰਗਤ ਕਰਨ ਦਾ ਕੋਈ ਫਾਇਦਾ ਨਹੀਂ, ਉਲਟਾ ਤੂੰ ਪਾਪ ਦਾ ਭਾਗੀ ਬਣ ਜਾਵੇਗਾ। ਸੋ ਗੁਰਮੁਖੋ ਪਿਆਰਿਓ, ਭਗਤ ਕਬੀਰ ਜੀ ਨੇ ਅੱਜ ਦੇ ਹੁਕਮ ਦੇ ਵਿੱਚ ਸਾਨੂੰ ਇਹ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਭਾਈ ਤੂੰ ਉਸ ਪਰਮਾਤਮਾ ਵਾਹਿਗੁਰੂ ਦੀ ਸਤ ਸੰਗਤ ਕਰਿਆ ਕਰ। ਸਤ ਸੰਗਤ ਕਰਕੇ ਤੂੰ ਆਪਣੇ ਜੀਵਨ ਨੂੰ ਸਫਲਾ ਬਣਾ ਸਕਦਾ ਹੈ। ਤੇ ਉਸ ਪਰਮਾਤਮਾ ਵਾਹਿਗੁਰੂ ਦੇ ਨਾਮ ਨੂੰ ਆਪਣੇ ਹਿਰਦੇ ਦੇ ਅੰਦਰ ਵਸਾ। ਤੇ ਗੱਲ ਆਪਣੇ ਹਿਰਦੇ ਦੇ ਅੰਦਰ ਵਸਾਉਣੀ ਹੈ ਤੇ ਭਰਮ ਦੇ ਵਿੱਚ ਨਹੀਂ ਪੈਣਾ। ਤੇ ਗੁਰਮੁਖੋ ਪਿਆਰਿਓ, ਕਹੇ ਕਬੀਰ ਸੋ ਭਰਮੇ ਨਾਹੀ, ਇਹ ਭਰਮ ਦੇ ਵਿੱਚ ਨਾ ਪੈ ਜਾਵੀਂ ਕਿ ਮੈਂ ਉਸ ਰੱਬ ਦਾ, ਉਸ ਪਰਮਾਤਮਾ ਦਾ ਮੈਂ ਅੰਤ ਪਾ ਲਵਾਂਗਾ। ਅੰਤ ਨਹੀਂ ਪਾ ਸਕਦਾ ਤੂੰ। ਤੂੰ ਕੇਵਲ ਤਾਂ ਕੇਵਲ ਸਤ ਸੰਗਤ ਵਿੱਚ ਬੈਠ ਕੇ ਉਹਦੀ ਉਸਤਤ ਕਰ ਸਕਦਾ ਹੈ, ਉਹਦਾ ਨਾਮ ਜਪ ਸਕਦਾ ਹੈ। ਸੋ ਗੁਰਮੁਖੋ ਪਿਆਰਿਓ, ਕਿਉਂਕਿ ਜੇਕਰ ਅਸੀਂ ਪਰਮਾਤਮਾ ਵਾਹਿਗੁਰੂ ਦੀ ਉਸਤਤ ਕਰਾਂਗੇ, ਉਹਦੀ ਵਡਿਆਈ ਕਰਾਂਗੇ ਨਾ, ਤਾਂ ਵੀ ਉਹਨੂੰ ਕੋਈ ਫਰਕ ਨਹੀਂ। ਤੇ ਜੇਕਰ ਉਹਦੀ ਵਡਿਆਈ ਨਾ ਵੀ ਕਰਾਂਗੇ ਤਾਂ ਵੀ ਕੋਈ ਉਹਨੂੰ ਫਰਕ ਨਹੀਂ, ਕਿਉਂਕਿ ਵੱਡਾ ਦਾਤਾ ਤਿਲ ਨਾ ਤਮਾਏ। ਉਹ ਤਿਲ ਭਰ ਵੀ ਜਿਹੜਾ ਹੈ ਨਾ, ਤਿਲ ਭਰ ਵੀ ਸਾਡੇ ਤੋਂ ਤਿਲ ਨਹੀਂ ਤਮਾਉਂਦਾ। ਤਮਾਉਣ ਤੋਂ ਤਮਾਉਣਾ ਭਾਵ ਹੈ ਕਿ ਸਾਡੇ ਤੋਂ ਮੁੱਖ ਨਹੀਂ ਮੋੜਦਾ। ਤੇ ਗੋ ਪਰਮਾਤਮਾ ਵਾਹਿਗੁਰੂ ਨੂੰ ਜੇਕਰ ਅਸੀਂ ਯਾਦ ਕਰਾਂਗੇ, ਇਹਦੇ ਵਿੱਚ ਸਾਡਾ ਹੀ ਭਲਾ ਹੈ। ਜੇਕਰ ਉਹਦੀ ਵਡਿਆਈ ਕਰਾਂਗੇ, ਉਹਦੇ ਵਿੱਚ ਸਾਡਾ ਹੀ ਭਲਾ ਹੈ। ਕਿਉਂਕਿ ਆਪਾਂ ਬਾਣੀ ਵਿੱਚ ਪੜ੍ਹਦੇ ਹਾਂ ਕਿ ਉਹ ਪਰਮਾਤਮਾ ਵਾਹਿਗੁਰੂ ਨੂੰ ਯਾਦ ਕੀਤਿਆਂ ਭਲਾ ਕਿਸ ਤਰ੍ਹਾਂ ਸਾਡਾ ਹੁੰਦਾ ਹੈ। ਤੇ ਗੁਰਮੁਖੋ ਪਿਆਰਿਓ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਉਹ ਪਰਮਾਤਮਾ ਵਾਹਿਗੁਰੂ ਜਿਹੜੇ ਸੁੱਕੇ ਰੁੱਖਾਂ ਨੂੰ ਹਰਿਆ ਕਰ ਵੀ ਦਿੰਦਾ ਹੈ। ਹਰਿਆ ਕਿਸ ਤਰ੍ਹਾਂ ਹੁੰਦਾ ਹੈ ਕਿ ਜਿਸ ਤਰ੍ਹਾਂ ਇੱਕ ਸੁੱਕੇ ਹੋਏ ਰੁੱਖ ਨੂੰ ਪਾਣੀ ਮਿਲ ਜਾਵੇ ਤਾਂ ਉਹ ਹਰਿਆ ਭਰਿਆ ਹੋਣ ਲੱਗ ਪੈਂਦਾ ਹੈ। ਤੇ ਜੇਕਰ ਇਸ ਸੁੱਕੇ ਹਿਰਦੇ ਨੂੰ ਬਾਣੀ ਰੂਪੀ ਪਾਣੀ ਮਿਲ ਗਿਆ ਨਾ, ਤੇ ਵੀ ਹਰਿਆ ਭਰਿਆ ਹੋ ਜਾਵੇਗਾ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਸਤ ਸੰਗਤ ਜਿਸ ਨੂੰ ਮਿਲ ਗਈ ਤਾਂ ਉਹ ਭਵਜਲ ਸੰਸਾਰ ਤੋਂ ਤਰ ਜਾਂਦਾ ਹੈ। ਤੇ ਗੁਰਮੁਖੋ ਪਿਆਰਿਓ, ਆਪਾਂ ਵੀ ਸਤਿਗੁਰਾਂ ਦੀ ਸੰਗਤ ਵਿੱਚ ਬੈਠਿਆ ਕਰੀਏ, ਦਿਨ ਰਾਤ ਉਹਦੀ ਵਡਿਆਈ ਕਰਿਆ ਕਰੀਏ। ਸਵੇਰੇ ਵੀ ਗੁਰੂ ਘਰ ਚੱਲ ਕੇ ਆਇਆ ਕਰੀਏ ਤੇ ਸ਼ਾਮੀ ਵੀ ਗੁਰੂ ਘਰ ਵਿਖੇ ਚੱਲ ਕੇ ਆਇਆ ਕਰੀਏ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੀਏ। ਹਰ ਰੋਜ਼ ਸਤ ਸੰਗਤ ਬਰੀਏ, ਸਤ ਸੰਗਤ ਕਰੀਏ, ਸਤ ਸੰਗਤ ਵਿੱਚ ਬੈਠ ਕਰਕੇ ਨਾਮ ਜਪੀਏ ਤੇ ਨਾਮ ਜਪ ਕੇ ਆਪਣੇ ਜੀਵਨ ਨੂੰ ਸੁਹੇਲਾ, ਸੁਹਾਵਾ, ਸੁਖਾਵਾਂ ਬਣਾਈਏ। ਸੋ ਸਤਿਗੁਰੂ ਜੀ ਕਿਰਪਾ ਕਰਨ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ ਜੀ। ਸਤਿਗੁਰੂ ਜੀ ਕਿਰਪਾ ਕਰਨ, ਸਮੂਹ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਣ, ਨਾਮ ਬਾਣੀ ਦੇ ਨਾਲ ਪਿਆਰ ਬਖਸ਼ਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ, ਅਸੀਸ ਬਖਸ਼ਣਾ।